ਕੇਜਰੀਵਾਲ ਤੇ ਉਹਨਾਂ ਦੇ ਦੂਜੇ ਜਿਹੜੇ ਸਾਥੀ ਐ ਕੇਜਰੀਵਾਲ ਦੇ ਉਹਨਾਂ ਨੂੰ ਪ੍ਰੋਟेक्ट ਕਰਨਾ ਹੈ ਦੇਖੋ ਕਿੰਨਾ ਵੱਡਾ ਡੇਂਜਰਸ ਗੇਮ ਮਾ ਖੇਡ ਰਹੀ ਐ ਤੁਹਾਨੂੰ ਗੱਲ ਹੀ ਪਤਾ ਲੱਗ ਜੂਗੀ ਜਿਹੜੇ ਮੇਰੇ ਤੇ ਹਮਲਾ ਹੋਇਆ ਐਸਪੀ ਸਿਕਿਉਰਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆ ਬੰਦਾ ਐ ਪਰ ਉਹਨੇ ਕੁਛ ਨਹੀਂ ਕੀਤਾ ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ ਕੇਸ ਵੀ ਇੰਨਾ ਕਮਜ਼ੋਰ ਕੀਤਾ ਬੇਲ ਦਵਾਈ ਉਦੇ ਬਾਅਦ ਤੁਸੀਂ ਦੇਖ ਲਓ ਅਬ ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਤੇ ਕਿਉਂਕਿ ਵਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਸੌਂਦਾ ਹੈ ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ ਅਸੀਂ ਉਹਨਾਂ ਨੂੰ ਸਿਕਿਉਰਿਟੀ ਵਿਡਰੋ ਕਰਨਗੇ ਇਹ ਤਾਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੀ ਹੈ ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰੋ ਕਰਨੇ ਕਾਲੀ ਦਲ ਦੇਊਗਾ ਸਿਕਿਉਰਿਟੀ ਵਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਵਿਡਰੋ ਨਹੀਂ ਕੀਤੀ ਕਟਾਈ ਗਈ ਆ ਯਾਰ 1 ਮਿੰਟ ਬਟਰੋ ਸਾਰੀ ਕਰ ਲਈ ਸੀ ਇਹਨਾਂ ਨੇ ਸਾਰੀ ਆਰਡਰ ਕਰਤੇ ਸੀ ਭਗਵੰਤ ਮਾਨ ਨੇ ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ ਸ਼ਰਾਬ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ ਤੇ ਸਾਰੇ ਜਿਹੜਾ ਵਾਪਸ ਕਰ ਲੈ ਸਵੇਰੇ ਹੋਸ਼ ਆਇਆ ਪ੍ਰੈਸ਼ਰ ਪਿਆ ਅਸੀਂ ਸਾਰੇ ਬਿਆਨ ਦਿੱਤਾ ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ ਦੇਖੋ ਨਾ ਅਸੀਂ ਤੁਹਾਡੀ ਜੋ ਮਰਜ਼ੀ ਵਿਡਰੋ ਕਰਨਾ ਜੋ ਕਰਨਾ ਕਰ ਲੈਣ ਤੁਹਾਡੇ ਰਹਿ ਗਏ 1 ਸਾਲ ਉਦੇ ਬਾਅਦ ਕੀ ਕਰੋਗੇ ਤੁਸੀਂ ਜਿੰਨਾ ਇਹਨਾਂ ਨੇ ਗੰਦ ਪਾਇਆ ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ ਸਮੂਚਾ ਕਾਲੀਦਲ ਵਿਕਰਮ ਸਿੰਘ ਮਜੀਠੀਏ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ ਜੋ ਬੇਇਨਸਾਫੀ ਕਰਨਗੇ ਅਸੀਂ ਉਸ ਧੱਕੇ ਦੇ ਖਿਲਾਫ ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਜਿਹੇ ਜੀ ਹਾਲਾਤ ਇਹਨਾਂ ਨੇ ਬਣਾਤੀ ਹੈ ਅਸੀਂ ਹਰ ਹਰ ਚੀਜ਼ ਦੇਖਾਂਗੇ ਕਿਉਂਕਿ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਕੇਜਰੀਵਾਲ ਸਸੋਡਿਆ ਜੈਨ ਸਾਰੇ ਕਿੱਥੇ ਐ ਇੱਥੇ ਬੈਠੇ ਐ ਪੰਜਾਬ 'ਚ ਬੈਠੇ ਐ ਚਾਰ-ਚਾਰ ਮਨਿਸਟਰੀਆਂ ਦਿੱਤੀਆਂ ਇੱਕ-ਇੱਕ ਸਸੋਡਿਆ ਨੂੰ ਚਾਰ ਦਿੱਤੀਆਂ ਜੈਨ ਨੂੰ ਚਾਰ ਦਿੱਤੀਆਂ ਕੀ ਜਦੋਂ ਮੁੱਖ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਨਾ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਐ ਕੀ ਕਹਿੰਦੇ ਹੁੰਦੇ ਐ ਸੌਹ 'ਚ ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕਰੇਟਸ ਕਿਤੇ ਬਾਹਰ ਨਹੀਂ ਦੱਸਾਂਗੇ ਆ ਸੌਹ ਐ ਤੇ ਇਹਨਾਂ ਨੇ ਤੇ ਆਪਣੇ ਫੈਸਲੇ ਸਾਰੀ ਸਟੇਟ ਸੀਕਰਟ ਤੇ ਦਿੱਲੀ ਵਾਲਿਆਂ ਦੇਤੇ ਐ ਇਹਦੇ ਤੇ ਹੀ ਪਰਚਾ ਹੋ ਸਕਦਾ ਇਹਨਾਂ ਦਾ ਐਡਾ ਵੱਡਾ ਹੈ ਕੌਨਸਪੀਰੇਸੀ ਲੱਗਦੀ ਆ ਤੁਹਾਨੂੰ ਆ ਇੱਕ ਬਹੁਤ ਵੱਡੀ ਕੌਨਸਪੀਰੇਸੀ ਹੈ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਨ ਤੇ ਇਲੀਮੀਨੇਟ ਕਰਨ ਜੇ ਮੇਰੇ ਤੇ ਕਰਾ ਸਕਦੇ ਹਮਲਾ ਤੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਆ ਦੇਖੋ ਇੰਨੇ ਢੀਠ ਹੈ ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ ਦੇਖੋ ਜਿਹਦੇ ਪਾਰਟੀ ਦਾ ਪ੍ਰੈਜ਼ੀਡੈਂਟ ਆ ਮੈਂ ਤੇ ਉਹ ਉਸ ਬੰਦੇ ਦੇ ਐਕਸ ਡਿਪਟੀ ਸੀਐਮ ਹੈ ਅਟੈਕ ਕਰਾਤਾ ਤੇ ਬੰਦੇ ਨੂੰ ਅਗਲੀ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ ਉਹਦਾ ਕੇਸ ਵੀ ਐਜਾ ਕੇਸ ਕੀਤਾ ਕਿ ਜੀ ਉੱਥੇ ਆਇਆ ਸੀ ਤੇ ਥੋੜੇ ਗੁੱਥਮ ਕੁੱਤੀ ਜੀ ਚੱਲ ਗਈ ਹਰ ਬੰਦੇ ਨੂੰ ਪਤਾ ਸਾਰੇ ਦੁਨੀਆਂ ਨੇ ਦੇਖਿਆ ਜੋ ਹੋਇਆ ਸੋ ਜਿਹੜਾ ਮੇਰਾ ਕਹਿੰਦੇ ਅੱਛਾ ਵੱਡੀ ਗੱਲ ਖੋਹ ਰਾਂ ਚਲਾਨ ਪੇਸ਼ ਕਰਤਾ ਜਿਹਦੇ ਤੇ ਗੋਲੀ ਚਲਾਈ ਮੈਨੂੰ ਸਟੇਟਮੈਂਟ ਨਹੀਂ ਪੁੱਛਣਾ ਏ ਪਹਿਲਾ ਹੋਣਾ 307 ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਏ ਕੀ ਤੁਹਾਡੇ ਦੇ ਕਿਉਂ ਚਲਾਈ ਆ ਕਿਵੇਂ ਚਲਾਈ ਆ ਤੁਹਾਡੇ ਕੀ ਵੀਊ ਹੈ ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ ਜਿਹੜੀ ਉੱਤੇ ਸੀ ਉਹਨਾਂ ਨੂੰ ਵੀ ਬਿਆਨ ਨਹੀਂ ਦਿੱਤੇ ਆਪਣੇ ਆਪ ਹੀ ਆਪਣੇ ਬਿਆਨ ਲਿਖ ਕੇ ਜਾਲੀ ਕਿਉਂਕਿ ਉਹਨੂੰ ਬਚਾਉਂਦੀ ਹੈ ਬੰਦਾ ਇਹਨਾਂ ਨੇ ਭੇਜਿਆ ਸੀ ਤੇ ਐਸ ਕਰਕੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ ਨਾ ਅਸੀਂ ਡਰੀਏ ਤੇ ਨਾ ਅਸੀਂ ਡਰਨਾ ਕੇਜਰੀਵਾਲ ਤੇ ਉਹਨਾਂ ਦੇ ਦੂਜੇ ਜਿਹੜੇ ਸਾਥੀ ਹੈ ਕੇਜਰੀਵਾਲ ਦੇ ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ ਦੇਖੋ ਕਿੰਨਾ ਵੱਡਾ ਡੈਂਜਰਸ ਗੇਮ ਮੈਂ ਖੇਡ ਰਹੀ ਐ ਤੁਹਾਨੂੰ ਗੱਲ ਹੀ ਪਤਾ ਲੱਗ ਜੂਗੀ ਜਿਹੜੇ ਮੇਰੇ ਤੇ ਹਮਲਾ ਹੋਇਆ ਐ ਐਸਪੀ ਸਿਕਿਉਰਿਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆਹ ਬੰਦਾ ਐ ਪਰ ਉਹਨੇ ਕੁਛ ਨਹੀਂ ਕੀਤਾ ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ ਕੇਸ ਵੀ ਇੰਨਾ ਕਮਜ਼ੋਰ ਕੀਤਾ ਬੇਲ ਦਵਾਈ ਉਹਦੇ ਬਾਅਦ ਤੁਸੀਂ ਦੇਖ ਲਓ ਅਬ ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਕਿਉਂਕਿ ਵਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਸੌਂਦਾ ਹੈ ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ ਅਸੀਂ ਉਹਨੂੰ ਸਿਕਿਉਰਿਟੀ ਵਿਡਰੋ ਕਰਨਗੇ ਇਹ ਤਾਂ ਘਟਿਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੀ ਹੈ ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰੋ ਕਰਨ ਕਾਲੀ ਦਲ ਦੇਊਗਾ ਸਿਕਿਉਰਿਟੀ ਵਿਕਰਮ ਸਿੰਘ ਮਜੀਠੀਆ ਨੂੰ ਉਹ ਕਹਿੰਦੇ ਵਿਡਰੋ ਨਹੀਂ ਕੀਤੀ ਘਟਾਈ ਗਈ ਹੈ ਯਾਰ ਇੱਕ ਮਿੰਟ ਵਿਡਰੋ ਸਾਰੀ ਕਰ ਲਈ ਸੀ ਇਹਨਾਂ ਨੇ ਸਾਰੀ ਆਰਡਰ ਕਰ ਦਿੱਤੀ ਸੀ ਭਗਵਾਨ ਤਮਨ ਨੇ ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤਮਾਨ ਸ਼ਰਾਬ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ ਤੇ ਸਾਰੇ ਜਿੰਨਾ ਵਾਪਸ ਕਰ ਲੇ ਸਵੇਰੇ ਹੋਸ਼ ਆਇਆ ਉਹ ਪ੍ਰੈਸ਼ਰ 'ਤੇ ਆ ਅਸੀਂ ਸਾਰੇ ਬਿਆਨ ਦਿੱਤਾ ਤੇ ਮੈਂ ਇਹਨੂੰ ਭਗਵੰਤਮਾਨ ਨੂੰ ਕਹਿਣਾ ਚਾਹਣਾ ਹੈ ਦੇਖੋ ਨਾ ਅਸੀਂ ਤੁਹਾਡੀਆਂ ਜੋ ਮਰਜ਼ੀ ਵਿਡਰਾਅ ਕਰਨਾ ਜੋ ਕਰਨਾ ਕਰ ਲੈਣ ਤੁਹਾਡੇ ਰਹਿ ਗਏ ਇੱਕ ਸਾਲ ਉਹਦੇ ਬਾਅਦ ਕੀ ਕਰੋਗੇ ਤੁਸੀਂ ਜਿੰਨਾ ਇਹਨਾਂ ਨੇ ਗੰਦ ਪਾਇਆ ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਸਮੂਚਾ ਕਾਲੀਦਲ ਵਿਕਰਮ ਸਿੰਘ ਮਜੀਠੀਏ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ ਜੋ ਬੇਇਨਸਾਫੀ ਕਰਨਗੇ ਅਸੀਂ ਉਸ ਤੱਕੇ ਦੇ ਖਿਲਾਫ ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਜਿਹੜੀ ਹਾਲਾਤ ਇਹਨਾਂ ਨੇ ਬਣਾਤੀ ਹੈ ਅਸੀਂ ਹਰ ਹਰ ਚੀਜ਼ ਦੇਖਾਂਗੇ ਕਿਉਂਕਿ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਕੇਜਰੀਵਾਲ ਸੁਸੋਡਿਆ ਜੈਨ ਸਾਰੇ ਕਿੱਥੇ ਐ ਇੱਥੇ ਬੈਠੇ ਐ ਪੰਜਾਬ ਚ ਬੈਠੇ ਆ ਚਾਰ ਚਾਰ ਮਨਿਸਟਰੀਆਂ ਦਿੱਤੀਆਂ ਇੱਕ ਇੱਕ ਸਸੋੜੀਆਂ ਨੂੰ ਚਾਰ ਦਿੱਤੀਆਂ ਜੈਨ ਨੂੰ ਚਾਰ ਦਿੱਤੀਆਂ ਕੀ ਜਦੋਂ ਮੁੱਖ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਨਾ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਹੈ ਕੀ ਕਹਿੰਦੇ ਹੁੰਦੇ ਆ ਸੌਹ ਚ ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕਰਟਸ ਕਿਤੇ ਬਾਹਰ ਨਹੀਂ ਦੱਸਾਂਗੇ ਆ ਸੌਹ ਹੈ ਤੇ ਇਹਨਾਂ ਨੇ ਤੇ ਆਪਣੇ ਫੈਸਲੇ ਸਾਰੀ ਸਟੇਟ ਸੀਕਰਟ ਤੇ ਦਿੱਲੀ ਵਾਲਿਆਂ ਨੂੰ ਦੇਤੇ ਆ ਇਹਦੇ ਤੇ ਹੀ ਪਰਚਾ ਹੋ ਸਕਦਾ ਇਹਨਾਂ ਦਾ ਐਡਾ ਵੱਡਾ ਹੈ ਕਾਂਸਪੀਰੇਸੀ ਲੱਗਦੀ ਆ ਆ ਇੱਕ ਬਹੁਤ ਵੱਡੀ ਕਾਂਸਪੀਰੇਸੀ ਹੈ ਕਾਲੀਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਤੇ ਇਲੀਮੀਨੇਟ ਕਰਦੇ ਜੇ ਮੇਰੇ ਤੇ ਕਰਾ ਸਕਦੇ ਹਮਲਾ ਤੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਐ ਦੇਖੋ ਐਨੇ ਢੀਠ ਹੈ ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ ਦੇਖੋ ਜਿਹਦੇ ਪਾਰਟੀ ਦਾ ਪ੍ਰੈਜ਼ੀਡੈਂਟ ਆ ਮੈਂ ਤੇ ਉਹ ਉਸ ਬੰਦੇ ਦੇ ਐਕਸ ਡਿਪਟੀ ਸੀਐਮ ਹੈ ਅਟੈਕ ਕਰਾਤਾ ਤੇ ਬੰਦੇ ਨੂੰ ਅਗਲੀ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ ਉਹਦਾ ਕੇਸ ਵੀ ਅਜਾ ਕੇਸ ਕੀਤਾ ਕਿ ਜੀ ਉੱਥੇ ਆਇਆ ਸੀ ਤੇ ਉਹ ਥੋੜੇ ਗੁੱਥਮ ਕੁਤੀ ਜੀ ਚੱਲ ਗਈ ਹਰ ਬੰਦੇ ਨੂੰ ਪਤਾ ਹੈ ਸਾਰੇ ਦੁਨੀਆਂ ਨੇ ਦੇਖਿਆ ਜੋ ਹੋਇਆ ਸੋ ਜਿਹੜਾ ਮੇਰਾ ਕਹਿੰਦੇ ਅੱਛਾ ਵੱਡੀ ਗੱਲ ਖੋਹ ਰਾਂ ਚਲਾਨ ਪੇਸ਼ ਕਰਤਾ ਜਿਹਦੇ ਤੇ ਗੋਲੀ ਚਲਾਈ ਮੈਨੂੰ ਸਟੇਟਮੈਂਟ ਨਹੀਂ ਪੁੱਛਣਾ ਏ ਪਹਿਲਾ ਹੋਣਾ 307 ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਏ ਕਿ ਤੁਹਾਡੇ ਤੇ ਕਿਉਂ ਚਲਾਈ ਆ ਕਿਵੇਂ ਚਲਾਈ ਆ ਤੁਹਾਡੀ ਕੀ ਵਿਊ ਹੈ ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ ਜਿਹੜੀ ਉੱਤੇ ਸੀ ਉਹਨਾਂ ਨੂੰ ਵੀ ਬਿਆਨ ਨਹੀਂ ਦਿੱਤੇ ਆਪਣੇ ਆਪ ਹੀ ਆਪਣੇ ਬਿਆਨ ਲਿਖ ਕੇ ਜਾਲੀ ਕਿਉਂਕਿ ਉਹਨੂੰ ਬਚਾਉਂਦੀ ਹੈ ਬੰਦਾ ਇਹਨਾਂ ਨੇ ਭੇਜਿਆ ਸੀ ਤੇ ਐਸ ਕਰਕੇ ਜਿੰਨਾ ਮਰਜੀ ਕੋਸ਼ਿਸ਼ ਕਰ ਲੈਣ ਨਾ ਅਸੀਂ ਡਰੀਏ ਤੇ ਨਾ ਅਸੀਂ ਡਰਨਾ ਕੇਜਰੀਵਾਲ ਤੇ ਉਹਨਾਂ ਦੇ ਦੂਜੇ ਜਿਹੜੇ ਸਾਥੀ ਹੈ ਕੇਜਰੀਵਾਲ ਦੇ ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ ਦੇਖੋ ਕਿੰਨਾ ਵੱਡਾ ਡੇਂਜਰਸ ਗੇਮ ਮਾ ਖੇਡ ਰਹੀ ਹੈ ਤੁਹਾਨੂੰ ਗੱਲ ਹੀ ਪਤਾ ਲੱਗ ਜੂਗੀ ਜਿਹੜੇ ਮੇਰੇ ਤੇ ਹਮਲਾ ਹੋਇਆ ਐਸਪੀ ਸਿਕਿਉਰਿਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆ ਬੰਦਾ ਹੈ ਪਰ ਉਹਨੇ ਕੁਛ ਨਹੀਂ ਕੀਤਾ ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ ਕੇਸ ਵੀ ਇੰਨਾ ਕਮਜ਼ੋਰ ਕੀਤਾ ਬੇਲ ਦਵਾਈ ਉਹਦੇ ਬਾਅਦ ਤੁਸੀਂ ਦੇਖ ਲਓ ਅਬ ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਤੇ ਕਿਉਂਕਿ ਵਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਸੌਂਦਾ ਹੈ ਠੀਕ ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ ਅਸੀਂ ਉਹਨਾਂ ਨੂੰ ਸਿਕਿਉਰਟੀ ਵਿਡਰੋਕਰ ਨੂੰ ਇਹ ਤਾਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੀ ਹੈ ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਟੀ ਵਿਡਰੋਕਰ ਕਾਲੀ ਦਲ ਦਊਗਾ ਸਿਕਿਉਰਟੀ ਵਿਕਰਮਪੁਰ ਜੀਠਿਆ ਨੂੰ ਉਹ ਕਹਿੰਦੇ ਵਿਡਰੋ ਨਹੀਂ ਕੀਤੀ ਘਟਾਈ ਗਈ ਹੈ ਯਾਰ ਇੱਕ ਮਿੰਟ ਵਿਡਰੋ ਸਾਰੀ ਕਰ ਲਈ ਸੀ ਇਹਨਾਂ ਨੇ ਸਾਰੀ ਆਰਡਰ ਕਰਦੇ ਸੀ ਭਗਵੰਤ ਮਾਨ ਨੇ ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ ਸ਼ਰਾਬ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ ਤੇ ਸਾਰੇ ਜਿਹੜਾ ਵਾਪਸ ਕਰ ਲੈ ਸਵੇਰੇ ਹੋਸ਼ ਆਇਆ ਉਹ ਪ੍ਰੈਸ਼ਰ ਪਿਆ ਅਸੀਂ ਸਾਰੇ ਬਿਆਨ ਦਿੱਤਾ ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ ਦੇਖੋ ਨਾ ਅਸੀਂ ਤੁਹਾਡੀ ਜੋ ਮਰਜ਼ੀ ਵਿਡਰਾਅ ਕਰਨਾ ਜੋ ਕਰਨਾ ਕਰ ਲੈਣ ਤੁਹਾਡੇ ਰਹਿ ਗਏ ਇੱਕ ਸਾਲ ਉਹਦੇ ਬਾਅਦ ਕੀ ਕਰੋਗੇ ਤੁਸੀਂ ਜਿੰਨਾ ਇਹਨਾਂ ਨੇ ਗੰਦ ਪਾਇਆ ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ ਸਮੂੱਚਾ ਕਾਲੀ ਦਲ ਵਿਕਰਮ ਸਿੰਘ ਮਜੀਠੀ ਦੇ ਨਾਲ ਹੈ ਤੇ ਅਸੀਂ ਡਟ ਕੇ ਇੜੇ ਲੜਾਂਗੇ ਜੋ ਬੇਇਨਸਾਫੀ ਕਰਨਗੇ ਅਸੀਂ ਉਸ ਤੱਕੇ ਦੇ ਖਿਲਾਫ ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਜਿਹੇ ਹਾਲਾਤ ਇਹਨਾਂ ਨੇ ਬਣਾਤੀ ਹੈ ਅਸੀਂ ਹਰ ਹਰ ਚੀਜ਼ ਦੇਖਾਂਗੇ ਕਿਉਂਕਿ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਕੇਜਰੀਵਾਲ ਸੁਸੋਡਿਆ ਜੈਨ ਸਾਰੇ ਕਿੱਥੇ ਐ ਇੱਥੇ ਬੈਠੇ ਐ ਪੰਜਾਬ 'ਚ ਬੈਠੇ ਐ ਚਾਰ-ਚਾਰ ਮਨਿਸਟਰੀਆਂ ਦਿੱਤੀਆਂ ਇੱਕ-ਇੱਕ ਸੋ ਸੋਡੀਅਨ ਉਚਾਰ ਦਿੱਤੀਆਂ ਜੈਨ ਨੂੰ ਚਾਰ ਦਿੱਤੀਆਂ ਕੀ ਜਦੋਂ ਮੁੱਖ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਨਾ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਹੈ ਕੀ ਕਹਿੰਦੇ ਹੁੰਦੇ ਸੌਹ ਚ ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕਰਟਸ ਕਿਤੇ ਬਾਹਰ ਨਹੀਂ ਦੱਸਾਂਗੇ ਆ ਸੌਹ ਹੈ ਤੇ ਇਹਨਾਂ ਨੇ ਤੇ ਆਪਣੇ ਫੈਸਲੇ ਸਾਰੀ ਸਟੇਟ ਸੀਕਰਟ ਤੇ ਦਿੱਲੀ ਵਾਲਿਆਂ ਦੇਤੇ ਆ ਇਹਦੇ ਤੇ ਹੀ ਪਰਚਾ ਹੋ ਸਕਦਾ ਇਹਨਾਂ ਦਾ ਐਡਾ ਵੱਡਾ ਹੈ ਕਾਂਸਪੀਰੇਸੀ ਲੱਗਦੀ ਆ ਆ ਇੱਕ ਬਹੁਤ ਵੱਡੀ ਕਾਂਸਪੀਰੇਸੀ ਹੈ ਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਤੇ ਇਲੀਮੀਨੇਟ ਕਰ ਜੇ ਮੇਰੇ ਤੇ ਕਰਾ ਸਕਦੇ ਹਮਲਾ ਤੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਆ ਦੇਖੋ ਐਨੇ ਢੀਠ ਹੈ ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ ਦੇਖੋ ਜਿਹਦੇ ਪਾਰਟੀ ਦਾ ਪ੍ਰੈਜ਼ੀਡੈਂਟ ਆ ਮੈਂ ਤੇ ਉਸ ਬੰਦੇ ਦੇ ਐਕਸ ਡਿਪਟੀ ਸੀਐਮ ਹੈ ਅਟੈਕ ਕਰਾਤੇ ਤੇ ਬੰਦੇ ਨੂੰ ਅਗਲੀ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ ਉਹਦਾ ਕੇਸ ਵੀ ਅਜਾ ਕੇਸ ਕੀਤਾ ਕਿ ਜੀ ਉੱਥੇ ਆਇਆ ਸੀ ਤੇ ਥੋੜੇ ਗੁੱਥਮ ਕੁੱਤੀ ਜੀ ਚੱਲ ਗਈ ਹਰ ਬੰਦੇ ਨੂੰ ਪਤਾ ਹੈ ਸਾਰੇ ਦੁਨੀਆਂ ਨੇ ਦੇਖਿਆ ਜੋ ਹੋਇਆ ਸੋ ਜਿਹੜਾ ਮੇਰਾ ਕਹਿੰਦੇ ਅੱਛਾ ਵੱਡੀ ਗੱਲ ਖੋੜ ਹੈ ਚਲਾਨ ਪੇਸ਼ ਕਰਤਾ ਜਿਹਦੇ ਤੇ ਗੋਲੀ ਚਲਾਈ ਮੈਨੂੰ ਸਟੇਟਮੈਂਟ ਨਹੀਂ ਪੁੱਛਣਾ ਏ ਪਹਿਲਾ ਹੋਣਾ 307 ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਏ ਕਿ ਤੁਹਾਡੇ ਤੇ ਕਿਉਂ ਚਲਾਈ ਆ ਕਿਵੇਂ ਚਲਾਈ ਆ ਤੁਹਾਡੀ ਕੀ ਵਿਊ ਹੈ ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ ਜਿਹੜੀ ਉੱਤੇ ਸੀ ਉਹਨਾਂ ਨੂੰ ਵੀ ਬਿਆਨ ਨਹੀਂ ਦਿੱਤੇ ਆਪਣੇ ਆਪ ਹੀ ਆਪਣੇ ਬਿਆਨ ਲਿਖ ਕੇ ਜਾਲੀ ਕਿਉਂਕਿ ਉਹਨੂੰ ਬਚਾਉਂਦੀ ਹੈ ਬੰਦਾ ਇਹਨਾਂ ਨੇ ਭੇਜਿਆ ਸੀ ਤੇ ਐਸ ਕਰਕੇ ਜਿੰਨਾ ਮਰਜੀ ਕੋਸ਼ਿਸ਼ ਕਰ ਲੈਣ ਨਾ ਅਸੀਂ ਡਰੀਏ ਤੇ ਨਾ ਅਸੀਂ ਡਰਨਾ ਕੇਜਰੀਵਾਲ ਤੇ ਉਹਨਾਂ ਦੇ ਦੂਜੇ ਜਿਹੜੇ ਸਾਥੀ ਹੈ ਕੇਜਰੀਵਾਲ ਦੇ ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ ਦੇਖੋ ਕਿੰਨਾ ਵੱਡਾ ਡੇਂਜਰਸ ਗੇਮ ਮਾ ਖੇਡ ਰਹੀ ਹੈ ਤੋਂ ਨੂੰ ਗੱਲ ਹੀ ਪਤਾ ਲੱਗ ਜੂਗੀ ਜਿਹੜੇ ਮੇਰੇ ਤੇ ਹਮਲਾ ਹੋਇਆ ਐਸਪੀ ਸਿਕਿਉਰਿਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆ ਬੰਦਾ ਹੈ ਪਰ ਉਹਨੇ ਕੁਛ ਨਹੀਂ ਕੀਤਾ ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ ਕੇਸ ਵੀ ਇੰਨਾ ਕਮਜ਼ੋਰ ਕੀਤਾ ਬੇਲ ਦਵਾਈ ਉਹਦੇ ਬਾਅਦ ਤੁਸੀਂ ਦੇਖ ਲਓ ਅਬ ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਤੇ ਕਿਉਂਕਿ ਵਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਸੌਂਦਾ ਠੀਕ ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ ਅਸੀਂ ਉਹਨਾਂ ਨੂੰ ਸਿਕਿਉਰਿਟੀ ਵਿਡਰੋ ਕਰਨਗੇ ਇਹ ਤਾਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੀ ਹੈ ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰੋ ਕਰਨੇ ਕਾਲੀ ਦਲ ਦਊਗਾ ਸਿਕਿਉਰਿਟੀ ਵਿਕਰਮਪੁਰ ਜੀਟਿਆ ਨੂੰ ਉਹ ਕਹਿੰਦੇ ਵਿਡਰੋ ਨਹੀਂ ਕੀਤੀ ਘਟਾਈ ਗਈ ਹੈ ਯਾਰ ਇੱਕ ਮਿੰਟ ਵਿਡਰੋ ਸਾਰੀ ਕਰ ਲਈ ਸੀ ਇਹਨਾਂ ਨੇ ਸਾਰੀ ਆਰਡਰ ਕਰਦੇ ਸੀ ਭਗਵੰਤ ਮਾਨ ਨੇ ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ ਖਰਾ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ ਤੇ ਸਾਰੇ ਜਿਹੜਾ ਵਾਪਸ ਕਰ ਲੈ ਸਵੇਰੇ ਹੋਸ਼ ਆਇਆ ਉਹ ਪ੍ਰੈਸ਼ਰ ਪਿਆ ਅਸੀਂ ਸਾਰੇ ਬਿਆਨ ਦਿੱਤਾ ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ ਦੇਖੋ ਨਾ ਅਸੀਂ ਤੁਹਾਡੀ ਜੋ ਮਰਜ਼ੀ ਵਿਡਰਾਅ ਕਰਨਾ ਜੋ ਕਰਨਾ ਕਰ ਲੈਣ ਤੁਹਾਡੇ ਰਹਿ ਗਏ ਇੱਕ ਸਾਲ ਉਹਦੇ ਬਾਅਦ ਕੀ ਕਰੋਗੇ ਤੁਸੀਂ ਜਿੰਨਾ ਇਹਨਾਂ ਨੇ ਗੰਦ ਪਾਇਆ ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ ਸਮੂੱਚਾ ਕਾਲੀਦਲ ਵਿਕਰਮ ਸਿੰਘ ਮਜੀਠੀ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ ਜੋ ਬੇਇਨਸਾਫੀ ਕਰਨਗੇ ਅਸੀਂ ਉਸ ਤੱਕੇ ਦੇ ਖਿਲਾਫ ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਜੈ ਜੀ ਹਾਲਾਤ ਇਹਨਾਂ ਬਣਾਤੀ ਹੈ ਅਸੀਂ ਹਰ ਹਰ ਚੀਜ਼ ਦੇਖਾਂਗੇ ਕਿਉਂਕਿ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਕੇਜਰੀਵਾਲ ਸੁਸੋਡਿਆ ਜੈਨ ਸਾਰੇ ਕਿੱਥੇ ਐ ਇੱਥੇ ਬੈਠੇ ਐ ਪੰਜਾਬ 'ਚ ਬੈਠੇ ਐ ਚਾਰ ਚਾਰ ਮਨਿਸਟਰੀਆਂ ਦਿੱਤੀਆਂ ਇੱਕ ਇੱਕ ਸੋ ਸੋਡੀਅਨ ਨੂੰ ਚਾਰ ਦਿੱਤੀਆਂ ਜੈਨ ਨੂੰ ਚਾਰ ਦਿੱਤੀਆਂ ਕੀ ਜਦੋਂ ਮੁੱਖ ਮੰਤਰੀ ਨੂੰ ਸੌਹ ਚੁਕਾਈਦੀ ਹੁੰਦੀ ਨਾ ਮੰਤਰੀ ਨੂੰ ਸੌਹ ਚੁਕਾਈਦੀ ਹੁੰਦੀ ਹੈ ਕੀ ਕਹਿੰਦੇ ਹੁੰਦੇ ਆ ਸੌਹ ਚ ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕਰਟਸ ਕਿਤੇ ਬਾਹਰ ਨਹੀਂ ਦੱਸਾਂਗੇ ਆ ਸੌਹ ਹੈ ਤੇ ਇਹਨਾਂ ਨੇ ਤੇ ਆਪਣੇ ਫੈਸਲੇ ਸਾਰੀ ਸਟੇਟ ਸੀਕਰਟ ਤੇ ਦਿੱਲੀ ਵਾਲਿਆਂ ਨੂੰ ਦੇਤੇ ਆ ਇਹਦੇ ਤੇ ਹੀ ਪਰਚਾ ਹੋ ਸਕਦਾ ਇਹਨਾਂ ਦਾ ਐਡਾ ਵੱਡਾ ਹੈ ਕਾਂਸਪੀਰੇਸੀ ਲੱਗਦੀ ਆ ਆ ਇੱਕ ਬਹੁਤ ਵੱਡੀ ਕਾਂਸਪੀਰੇਸੀ ਹੈ ਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਤੇ ਇਲੀਮੀਨੇਟ ਕਰੇ ਜੇ ਮੇਰੇ ਤੇ ਕਰਾ ਸਕਦੇ ਹਮਲਾ ਤੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਆ ਦੇਖੋ ਐਨੇ ਢੀਠ ਹੈ ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ ਦੇਖੋ ਜਿਹਦੇ ਪਾਰਟੀ ਦਾ ਪ੍ਰੈਜ਼ੀਡੈਂਟ ਆ ਮੈਂ ਤੇ ਉਹ ਉਸ ਬੰਦੇ ਦੇ ਐਕਸ ਡਿਪਟੀ ਸੀਐਮ ਹੈ ਅਟੈਕ ਕਰਾਤਾ ਤੇ ਬੰਦੇ ਨੂੰ ਅਗਲੀ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ ਉਹਦਾ ਕੇਸ ਵੀ ਅਜਾ ਕੇਸ ਕੀਤਾ ਕਿ ਜੀ ਉੱਥੇ ਆਇਆ ਸੀ ਤੇ ਥੋੜੇ ਗੁੱਥਮ ਕੁਤੀ ਜੀ ਚੱਲ ਗਈ ਹਰ ਬੰਦੇ ਨੂੰ ਪਤਾ ਹੈ ਸਾਰੇ ਦੁਨੀਆਂ ਨੇ ਦੇਖਿਆ ਜੋ ਹੋਇਆ ਸੋ ਜਿਹੜਾ ਮੇਰਾ ਕਹਿੰਦੇ ਅੱਛਾ ਵੱਡੀ ਗੱਲ ਖੋਹ ਰਾਂ ਚਲਾਨ ਪੇਸ਼ ਕਰਤਾ ਜਿਹਦੇ ਤੇ ਗੋਲੀ ਚਲਾਈ ਮੈਨੂੰ ਸਟੇਟਮੈਂਟ ਨਹੀਂ ਪੁੱਛਣਾ ਏ ਪਹਿਲਾ ਹੋਣਾ 307 ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਏ ਕਿ ਤੁਹਾਡੇ ਤੇ ਕਿਉਂ ਚਲਾਈ ਆ ਕਿਵੇਂ ਚਲਾਈ ਆ ਤੁਹਾਡੇ ਕੀ ਥਿਊ ਹੈ ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ ਜਿਹੜੀ ਉੱਤੇ ਸੀ ਉਹਨਾਂ ਨੂੰ ਵੀ ਬਿਆਨ ਨਹੀਂ ਦਿੱਤੇ ਆਪਣੇ ਆਪ ਹੀ ਆਪਣੇ ਬਿਆਨ ਲਿਖ ਕੇ ਜਾਲੀ ਕਿਉਂਕਿ ਉਹਨੂੰ ਬਚਾਉਂਦੀ ਹੈ ਬੰਦਾ ਇਹਨਾਂ ਨੇ ਭੇਜਿਆ ਸੀ ਤੇ ਐਸ ਕਰਕੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ ਨਾ ਅਸੀਂ ਡਰੀਏ ਤੇ ਨਾ ਅਸੀਂ ਡਰਨਾ ਕੇਜਰੀ